ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਹਿਮਾਂਸ਼ੀ ਸੇਮਵਾਲ। ਦੋ ਕਾਰਾਂ ਦੀ ਜ਼ੋਰਦਾਰ ਆਮਣੇ ਸਾਹਮਣੇ ਹੋਈ ਟੱਕਰ, ਟੱਕਰ ਦੇ ਵਿੱਚ ਇੱਕ ਵਿਅਕਤੀ ਦੀ ਹੋਈ ਮੌਤ ਤੇ ਦੋ ਗੰਭੀਰ ਜ਼ਖਮੀ। ਜੀ ਹਾਂ, ਸ਼੍ਰੀ ਮੁਕਤਸਰ ਸਾਹਿਬ ਬਠਿੰਡਾ ਮਾਰਗ ਪਿੰਡ ਸੰਗੂ ਤੋਣ ਦੇ ਨੇੜੇ ਦੇਰ ਰਾਤ ਭਿਆਨਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਦੋ ਕਾਰਾਂ ਦੀ ਆਮਣੇ ਸਾਹਮਣੇ ਬੜੀ ਜ਼ੋਰਦਾਰ ਜੋ ਕੀ ਹੈ ਟੱਕਰ ਹੋ ਗਈ। ਟੱਕਰ ਦੇ ਵਿੱਚ ਇੱਕ ਵਿਅਕਤੀ ਦੀ ਗੰਭੀਰ ਮੌਤ ਤੇ ਦੋ ਵਿਅਕਤੀ ਜਿਹੜੇ ਕੀ ਆ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਘਟਨਾ ਹੈ ਉਹ ਦੇਰ ਰਾਤ ਨੂੰ ਵਾਪਰਦੀ ਹੈ, ਜਿਸ ਵਿੱਚ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ। ਭਿਆਨਕ ਹਾਦਸਾ ਇੰਨਾ ਭਿਆਨਕ ਸੀ ਕਿ ਦੋਨੋਂ ਕਾਰਾਂ ਦਾ ਜਿਹੜਾ ਕੀ ਹੈ ਅਗਲਾ ਹਿੱਸਾ ਕਾਫੀ ਜਿਹੜਾ ਕੀ ਹੈ ਨੁਕਸਾਨਿਆ ਗਿਆ। ਮਿਲੀ ਜਾਣਕਾਰੀ ਅਨੁਸਾਰ ਸ਼੍ਰੀ ਮੁਕਤਸਰ ਸਾਹਿਬ ਵਿਖੇ ਮਾਣਯੋਗ ਅਦਾਲਤ ਦੇ ਦੋ ਕਰਮਚਾਰੀ ਸਰਬਜੀਤ ਸਿੰਘ ਅਤੇ ਅਮਿਤ ਕੁਮਾਰ, ਜੋ ਕਿ ਬਠਿੰਡਾ ਵਾਸੀ ਸਨ, ਸਵਿਫਟ ਕਾਰ ਰਾਹੀਂ ਸ਼੍ਰੀ ਮੁਕਤਸਰ ਸਾਹਿਬ ਤੋਂ ਬਠਿੰਡਾ ਵੱਲ ਨੂੰ ਜੋ ਕਿ ਹੈ ਜਾ ਰਹੇ ਸਨ, ਜਿਸ ਦੌਰਾਨ ਜੇਡੀ ਕਾਲਜ ਨੇੜੇ ਬਠਿੰਡਾ ਤੋਂ ਮੁਕਤਸਰ ਵੱਲ ਜਾ ਰਹੀ ਇੱਕ ਸਕਾਰਪੀਓ ਤੇ ਸਵਿਫਟ ਦੀ ਆਮਣੇ ਸਾਹਮਣੇ ਜੋ ਕਿ ਹੈ ਟੱਕਰ ਹੋ ਗਈ, ਜਿਸ ਦੌਰਾਨ ਸਵਿਫਟ ਕਾਰ ਦੋਵੇਂ ਗੰਭੀਰ ਜ਼ਖਮੀ ਹੋ ਗਏ ਤੇ ਇੱਕ ਸਕਾਰਪੀਓ ਸਵਾਰ ਦੀ ਵੀ ਕੁਝ ਜੋ ਕਿ ਹੈ ਸੱਟਾਂ ਲੱਗੀਆਂ। ਸਵਿਫਟ ਸਵਾਰ ਸਰਬਜੀਤ ਸਿੰਘ ਅਤੇ ਅਮਿਤ ਕੁਮਾਰ ਨੂੰ ਸਰਕਾਰੀ ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਗੰਭੀਰ ਹਾਲਤ ਦੇਖਦੇ ਹੋਏ ਅਮਿਤ ਨੂੰ ਜੋ ਕਿ ਹੈ ਫਰੀਦਕੋਟ ਰੈਫਰ ਕਰ ਦਿੱਤਾ ਗਿਆ। ਉਸੇ ਸਮੇਂ ਇੱਕ ਵਿਅਕਤੀ ਨੇ ਆਪਣਾ ਦਮ ਤੋੜ ਦਿੱਤਾ। ਇਨ੍ਹਾਂ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਜਵਾਨਾਂ ਨੇ ਸਰਕਾਰੀ ਹਸਪਤਾਲ ਪਹੁੰਚਾਇਆ। ਸਕਾਰਪੀਓ ਸਵਾਰ ਇੱਕ ਵਿਅਕਤੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਉਸ ਨੂੰ ਜੋ ਕਿ ਹੈ ਘਰ ਭੇਜ ਦਿੱਤਾ ਗਿਆ। ਇਸ ਸੰਬੰਧਿਤ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਜਿਹੜੀ ਕਿ ਆਪਣੀ ਸ਼ੁਰੂ ਕਰ ਦਿੱਤੀ ਹੈ। ਇਦਾਂ ਦੀਆਂ ਹੋਰ ਖਬਰਾਂ ਦੇ ਲਈ ਜੁੜੇ ਰਹੋ city home news ਦੇ ਨਾਲ। ਧੰਨਵਾਦ।